ਜਬ ਉਦਕਰਖ ਕਰਾ ਕਰਤਾਰਾ। ਉਦਕਰਖ ਦਾ ਅਰਥ ਹੁੰਦਾ ਇੱਛਾ। ਜਬ ਉਦਕਰਖ ਕਰਾ ਕਰਤਾਰਾ, ਕਰਤਾਰ ਨੇ ਜਦੋਂ ਇੱਛਾ ਜ਼ਾਹਰ ਕੀਤੀ, ਪਰਜਾ ਧਰਤ ਤਬ ਦੇਹ ਅਪਾਰਾ, ਉਦੋਂ ਇਹ ਪਰਜਾ ਬਣੀ, ਇਹ ਧਰਤੀ ਬਣੀ, ਇਹ ਤੇ ਅਪਾਰ ਅਣਗਿਣਤ ਦੇਹਾਂ ਬਣ ਗਈਆਂ। ਜਬ ਉਦਕਰਖ ਕਰਤ ਹੋ ਕਬਹੂੰ, ਉਦਕਰਖ ਦਾ ਅਰਥ ਵੀ ਇੱਛਾ ਹੀ ਹੈ, ਖਾਹਿਸ਼ ਹੈ, ਤਮੰਨਾ। ਹੇ ਵਾਹਿਗੁਰੂ, ਜਦੋਂ ਤੇਰੇ ਅੰਦਰੋਂ ਤੇਰੀ ਇੱਛਾ, ਤੇਰੀ ਖਾਹਿਸ਼, ਤੇਰੇ ਅੰਦਰੋਂ ਫੁਰਨਾ ਖੜਾ ਹੋਇਆ, ਜਬ ਉਦਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਇਹ ਦੇਹੀ, ਇਹ ਧਰਤੀ, ਇਹ ਦੇਹਧਾਰੀ ਸਾਰੇ ਤੇਰੇ 'ਚ ਮਿਲ ਜਾਣਗੇ। ਜਿਵੇਂ ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਏ। ਜਲ ਚੋਂ ਪੈਦਾ ਹੋ ਕੇ ਤਰੰਗ ਲਹਿਰ ਜਿਵੇਂ ਜਲ ਵਿੱਚ ਜਾ ਸਮਾਉਂਦੀ, ਇਉਂ ਹੀ ਤੇਰੇ ਵਿੱਚ ਹੀ ਇਹ ਸਾਰੇ ਰੂਪ ਤੇਰੇ ਵਿੱਚ ਹੀ ਸਮਾ ਜਾਣਗੇ। ਜਬ ਹੋਵਤ ਪ੍ਰਭ ਕੇਵਲ ਧਨੀ। ਮਹਾਰਾਜ ਇੱਕ ਇਹ ਵੀ ਦੱਸ ਦਿਓ ਵੀ ਉੱਥੇ ਬੰਧਨ ਸੀ ਕਿ ਮੁਕਤੀ ਸੀ, ਨਰਕ ਸੀ ਜਾਂ ਸਵਰਗ ਸੀ, ਇਹ ਵੀ ਦੱਸ ਦਿਓ। ਗੁਰੂ ਜੀ ਕਹਿੰਦੇ ਫੇਰ ਉਹੀ ਗੱਲ ਗੁਰਮੁਖੋ, ਤੁਸੀਂ ਉਸ ਪਰਮ ਅਵਸਥਾ ਨੂੰ ਸਮਝੋ। ਜਦੋਂ ਇੱਦਾਂ ਡੂੰਘੀ ਗੱਲ ਚੱਲਦੀ, ਕਈ ਵਾਰੀ ਜਿਹੜੇ ਸੁਣਨ ਵਾਲੇ ਸਰੋਤੇ ਗੁਰਮੁਖ ਹੁੰਦੇ ਗੁਰੂ ਜੀ ਦੇ ਕੋਲ ਬੈਠੇ, ਉਹ ਆਪਣੇ ਮਨ ਦੇ ਫੁਰਨੇ ਵੀ ਪੁੱਛ ਲੈਂਦੇ, ਆ ਵੀ ਨਹੀਂ ਸੀ ਜੀ, ਆ ਵੀ ਨਹੀਂ ਸੀ, ਸਾਰੇ ਉੱਤਰ ਦੇਈ ਜਾਂਦੇ। ਮਹਾਰਾਜ ਕਹਿੰਦੇ ਜਬ ਹੋਵਤ ਪ੍ਰਭ ਕੇਵਲ ਧਨੀ, ਜਦੋਂ ਤੁਹਾਨੂੰ ਦੱਸਿਆ ਵੀ ਉੱਥੇ ਕੇਵਲ ਕੇਵਲ ਇੱਕ ਧਨੀ, ਸਭ ਦਾ ਮਾਲਕ ਪਰਮੇਸ਼ਰ ਹੀ ਸੀ। ਤਬ ਬੰਧ ਮੁਕਤ ਕਹੋ ਕਿਸ ਕੋ ਗਨੀ, ਉੱਥੇ ਕਿਹੜਾ ਬੰਧਨ ਹੋਣਾ ਫਿਰ ਤੇ ਕਿਹੜੀ ਮੁਕਤੀ ਹੋਣੀ ਹੈ। ਇਹ ਗਨੀ ਜਾਣਨਾ ਕਰੋ ਗੁਰਮੁਖੋ, ਕਿਹਨੂੰ ਬੰਧਨ ਤੇ ਕਿਹਨੂੰ ਮੁਕਤੀ ਉੱਥੇ ਹੈ ਹੀ ਨਹੀਂ ਸੀ। ਜਦ ਬੰਧਨ ਹੀ ਨਹੀਂ ਸੀ ਤੇ ਮੁਕਤੀ ਕਿਹਦੀ ਹੋਣੀ ਸੀ। ਜਬ ਏਕ ਹੈ ਹਰ ਅਗਮ ਅਪਾਰ, ਜਦੋਂ ਇੱਕੋ ਹੀ ਸੀ ਹਰੀ ਪਰਮਾਤਮਾ ਅਗਮ ਅਪਹੁੰਚ ਅਪਾਰ, ਜਿਹਦਾ ਅੰਤ ਨਾ ਪਾਇਆ ਜਾ ਸਕੇ ਪਾਰਾਵਾਰ ਦਾ। ਤਬ ਨਰਕ ਸੁਰਗ ਕਹੋ ਕੌਣ ਅਵਤਾਰ। ਤੁਸੀਂ ਦੱਸੋ ਫਿਰ ਉੱਥੇ ਕਿਹੜਾ ਨਰਕ ਤੇ ਕਿਹੜਾ ਸਵਰਗ ਸੀ ਤੇ ਕਿਹਦਾ ਅਵਤਾਰ ਹੋਣਾ ਸੀ, ਜਨਮ ਮਰਨ ਹੋਣਾ ਸੀ। ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਦੋਂ ਜਿਸ ਪਰਮ ਅਵਸਥਾ ਵਿੱਚ, ਨਿਰਗੁਣ ਅਵਸਥਾ ਵਿੱਚ ਸਹਿਜ ਸੁਭਾਏ, ਸੁਭਾਏਮਾਨ ਪ੍ਰਕਾਸ਼ ਰੂਪ ਹੋ ਕੇ ਸਹਿਜ ਅਵਸਥਾ ਵਿੱਚ ਟਿਕਿਆ ਹੋਇਆ ਸੀ ਪ੍ਰਭੂ।
ਤਬ ਸਿਵ ਸਕਤ ਕਹੋ ਕਿਤ ਠਾਏ। ਤਾਂ ਤੁਸੀਂ ਦੱਸੋ ਉੱਥੇ ਕਿਹੜਾ ਦੇਵੀ ਦੇਵਤਾ, ਕਿਹੜਾ ਸ਼ਿਵ ਤੇ ਕਿਹੜੀ ਸ਼ਕਤੀ ਉਹਦੀ ਪਾਰਵਤੀ ਮਾਈ ਹੋਣੀ ਸੀ, ਜਾਂ ਕਿਹੜਾ ਜੀਵ ਤੇ ਕਿਹੜਾ ਈਸ਼ ਹੋਣਾ ਸੀ, ਕਿਹੜੀ ਪ੍ਰਕਿਰਤੀ ਤੇ ਕਿਹੜਾ ਈਸ਼ਵਰ ਹੋਣਾ ਸੀ, ਉਹ ਆਪੇ ਹੀ ਸੀ। ਤਬ ਸ਼ਿਵ ਸ਼ਕਤ ਕਹੋ ਕਿਤ ਠਾਏ, ਕਿਹੜੀ ਥਾਂ ਦਸੀਏ ਕੈਲਾਸ਼ ਦੀ ਜਿੱਥੇ ਸ਼ਿਵ ਬੈਠਦੇ ਸਨ, ਜਾਂ ਕਿਹੜੀ ਥਾਂ ਦੱਸੀਏ ਮਾਤਾ ਪਾਰਵਤੀ ਬੈਠਦੀ ਸੀ, ਉਹਦੀ ਸ਼ਕਤੀ ਰੂਪ ਉੱਥੇ ਹੈ ਹੀ ਨਹੀਂ ਸੀ ਕੋਈ ਦੂਜਾਪਨ। ਜਬ ਆਪ ਹੈ ਆਪ ਆਪਣੀ ਜੋਤ ਧਰੈ, ਜਦੋਂ ਆਪ ਖੁਦ ਆਪ ਸੀ, ਉਹ ਆਪ ਹੀ ਆਪਣੀ ਜੋਤ ਨੂੰ ਧਾਰਨ ਕਰਕੇ ਬੈਠਾ ਸੀ। ਉਹ ਜੋਤੀ ਸਰੂਪ ਪਰਮਾਤਮਾ ਕੇਵਲ ਆਪ ਸੀ। ਤਬ ਕਵਨ ਨਿਡਰ ਕਵਨ ਕਤ ਡਰੈ। ਉੱਥੇ ਕਿਹਨੂੰ ਆਖ ਸਕਦੇ ਹਾਂ ਜੀ ਇਹਨੂੰ ਡਰ ਸੀ ਪਰਮਾਤਮਾ ਦਾ, ਇਹਨੂੰ ਡਰ ਹੈ ਨਹੀਂ ਸੀ, ਜਦੋਂ ਹੈ ਹੀ ਨਹੀਂ ਸੀ ਦੂਜਾ।